NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਗਣੇਸ਼ ਚਤੁਰਥੀ ਮੌਕੇ ਗਣੇਸ਼ ਉਤਸਵ ਜਨਕਪੁਰੀ ਨਿਵਾਸੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ। ਜਨਕਪੁਰੀ ਨਗਰ ਨਿਵਾਸੀਆਂ ਵੱਲੋਂ ਗਲੀ ਨੰਬਰ ਪੰਦਰਾਂ ਵਿੱਚ ਗਣਪਤੀ ਬੱਪਾ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ। ਗਣਪਤੀ ਬੱਪਾ ਜੀ ਦੀ ਦਸ ਦਿਨ ਪੂਜਾ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਪੰਕਜ ਹਾਂਡਾ, ਸਨੀ ਸ਼ਰਮਾ ਨੇ ਦੱਸਿਆ ਕਿ ਅੱਜ ਗਣਪਤੀ ਬੱਪਾ ਦੀ ਪੂਜਾ ਕੀਤੀ ਗਈ ਅਤੇ ਫਿਰ ਸ਼ਰਧਾਲੂਆਂ ਨੇ ਗਣਪਤੀ ਬੱਪਾ ਨੂੰ ਧੂਮਧਾਮ ਨਾਲ ਵਿਦਾਇਗੀ ਦਿੰਦੇ ਹੋਏ ਕਿਹਾ ਕਿ ਅਗਲੇ ਸਾਲ ਜਲਦੀ ਵਾਪਸ ਆਉਣ ਲਈ ਕਿਹਾ। ਇਸ ਦੇ ਨਾਲ ਹੀ ਉਹਨਾਂ ਨੇ ਭਗਵਾਨ ਗਣਪਤੀ ਬੱਪਾ ਜੀ ਦੀ ਮੂਰਤੀ ਨੂੰ ਸਤਲੁਜ ਦਰਿਆ ਵਿੱਚ ਵਿਸਰਜਿਤ ਕੀਤਾ। ਇਸ ਮੌਕੇ ਪੰਕਜ ਹਾਂਡਾ, ਸਨੀ ਸ਼ਰਮਾ, ਚਿੰਟੂ, ਬੱਬੂ, ਬਿੱਲੂ, ਮਨੋਜ, ਸ਼ਿਬੂ, ਮਾਸ਼ੂ, ਮਨੀਸ਼ ਤਾਇਲ, ਰਜਨੀ ਸ਼ਰਮਾ, ਅਮਨਦੀਪ ਕੌਰ, ਕਾਜਲ ਹਾਂਡਾ, ਤੰਨੂ ਸ਼ਰਮਾ, ਰੇਖਾ ਬੀਬੀ, ਮੀਨੂ ਤਾਇਲ, ਮਨਪ੍ਰੀਤ ਕੌਰ, ਕਿਰਨ ਕੌਰ, ਗੌਰੀ ਤੋਂ ਇਲਾਵਾ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ।